ਤੇ 13 ਪੋਹ ਹਰ ਸਾਲ ਮੈਂ ਬੇਨਤੀ ਕਰਨਾ ਹੁੰਨਾ, ਇਸ ਵਾਰੇ ਵੀ 15 ਤਰੀਕ ਤੋਂ ਸਮਾਗਮ ਸ਼ੁਰੂ ਨੇ। ਸੰਗਤ ਜੀ, 6 ਪੋਹ ਦੀ ਰਾਤ ਨੂੰ ਤੇ 7 ਪੋਹ ਦੀ ਸਵੇਰ, ਇਉਂ ਵਿਦਵਾਨ ਕਹਿੰਦੇ 6 ਤੇ 7 ਦੀ ਦਰਮਿਆਨੀ ਰਾਤ 'ਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਨੂੰ ਤਿਆਗਿਆ ਹੈ। ਬੜਾ ਸਰਲ ਜਿਹਾ ਮੈਂ ਇਤਿਹਾਸ ਕਹਿ ਜਾਣਾ ਚਾਹਨਾ। ਸਤਿਗੁਰੂ ਨੇ ਅਨੰਦਪੁਰ ਸਾਹਿਬ ਇਹ ਆਖਰੀ ਲੜਾਈ ਲੜੀ ਹੈ। ਇਸ ਵਿੱਚ ਲਾਹੌਰ ਦਾ ਸੂਬਾ, ਜੰਮੂ ਦਾ ਸੂਬਾ, ਸਰਹੰਦ ਦਾ ਸੂਬਾ, ਮਲੇਰ ਕੋਟਲੀਏ, ਪਹਾੜੀ ਰਾਜੇ ਤੇ ਇਲਾਕੇ ਦੇ ਰਾਜਪੂਤ ਤੇ ਰੰਗੜ, ਇਹਨਾਂ ਨੇ ਲੰਮਾ ਸਮਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਰੱਖਿਆ। ਉਸ ਘੇਰੇ ਦੇ ਵਿੱਚ ਭੁੱਖ ਨੇ, ਦੁੱਖ ਨੇ ਤੇ ਬਿਮਾਰੀ ਨੇ ਬਸ ਕਰਾ ਦਿੱਤੇ। 1711 ਵਿੱਚ ਇੱਕ ਗ੍ਰੰਥ ਲਿਖਿਆ ਗਿਆ ਸਿੱਖਾਂ ਵਿੱਚ। ਗੁਰੂ ਗੋਬਿੰਦ ਸਿੰਘ ਜੀ ਦੇ ਹਜ਼ੂਰੀ ਕਵੀ ਸਨ ਭਾਈ ਸੈਨਾਪਤ ਜੀ, ਕਈ ਉਹਨਾਂ ਨੂੰ ਭਾਈ ਸੈਨਾ ਸਿੰਘ ਜੀ ਨਾਂ ਲਿਖਦੇ ਆ। ਉਹ ਸ਼ਹਾਦਤਾਂ ਤੋਂ ਤਕਰੀਬਨ, ਮੈਂ ਬੇਨਤੀ ਕਰਾਂ ਕਿ 7-8 ਸਾਲ ਉਹਨਾਂ ਨੇ ਗ੍ਰੰਥ ਲਿਖ ਦਿੱਤਾ। ਉਹਦੇ ਵਿੱਚ ਉਹ ਲਿਖਦੇ ਆ ਕਿ ਅਨੰਦਪੁਰ ਸਾਹਿਬ ਦਾ ਘੇਰਾ ਇੰਨਾ ਦਰਦਨਾਕ ਸੀ ਕਿ ਪੀਣ ਵਾਲਾ ਪਾਣੀ ਵੀ ਅਨੰਦਪੁਰ ਸਾਹਿਬ ਖਤਮ ਹੋ ਚੁੱਕਾ ਸੀ। ਇੱਥੋਂ ਤੱਕ ਕਿ ਰਾਤ ਨੂੰ 4 ਸਿੰਘ ਜਾਂਦੇ ਸਨ ਪਾਣੀ ਲੈਣ ਵਾਸਤੇ, 2 ਸ਼ਹੀਦ ਹੋ ਜਾਂਦੇ ਸਨ ਤੇ 2 ਪਾਣੀ ਲੈ ਕੇ ਆਉਂਦੇ ਸਨ। ਤੁਸੀਂ ਇਹ ਹਿਸਾਬ ਲਾ ਲਓ, ਜਿੱਥੇ ਇੰਨੀ ਤੰਗੀ ਪਾਣੀ ਦੀ ਹੋਵੇ। ਸੈਨਾਪਤ ਲਿਖਦਾ, 4 ਸਿੰਘ ਪਾਣੀ ਕੋ ਜਾਵੈਂ, 2 ਜੂਝੈਂ, 2 ਪਾਣੀ ਲਿਆਵੈਂ। ਇੱਥੋਂ ਤੱਕ ਰੁੱਖਾਂ ਦੀਆਂ ਜਿਹੜੀਆਂ ਛਿੱਲੜਾਂ ਸਨ ਉਹ ਹੀ ਉਬਾਲ ਉਬਾਲ ਕੇ ਖਾਧੀਆਂ। ਬਿਮਾਰੀ ਤੇ ਭੁੱਖ ਨਾਲ, ਖਿਮਾ ਕਰਿਓ, ਚਮੜੀ ਝੜਨੀ ਸ਼ੁਰੂ ਹੋ ਗਈ ਸੀ। ਕਹਿਣਾ ਬਹੁਤ ਸੌਖਾ ਸੰਗਤ ਜੀ, ਹੁਣੇ ਭਾਈ ਸਾਹਿਬ ਜਦੋਂ katha ਕਰ ਰਹੇ ਸਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਮੈਂ ਸੱਚ ਕਹਿਣਾ, ਜੇ ਅਨੰਦਪੁਰ ਸਾਹਿਬ ਦਾ ਘੇਰਾ ਤੇ ਮਾਛੀਵਾੜੇ ਦੇ ਜੰਗਲ ਤੱਕ ਚੱਲ ਕੇ ਦੇਖੋ, ਇੰਨਾ ਸਮਾਂ ਗੁਰੂ ਗੋਬਿੰਦ ਸਿੰਘ ਨੇ ਇਸ ਸ਼ਬਦ ਦੀ ਵਿਆਖਿਆ ਕੀਤੀ ਹੈ। ਏਡਾ ਵੱਡਾ ਦੁੱਖ ਆ ਗਿਆ। ਸਾਡਾ ਇਤਿਹਾਸ ਹੈ, ਮਾਤਾ ਗੁਜਰੀ ਜੀ ਨੂੰ ਸਿੰਘਾਂ ਨੇ ਕਿਹਾ ਕਿ ਆਪਾਂ ਅਨੰਦਪੁਰ ਸਾਹਿਬ ਛੱਡ ਦਈਏ। ਮੈਂ ਬੜਾ ਸੰਖੇਪ ਜਿਹੀ ਬੇਨਤੀ ਕਰਾਂਗਾ, ਜ਼ਿਆਦਾ ਡਿਟੇਲ 'ਚ ਨਹੀਂ। ਹੁਣ ਘੇਰਾ ਪਿਆ ਹੈ, ਝਪਟਾਂ ਹੁੰਦੀਆਂ ਪਈਆਂ ਨੇ। ਅਖੀਰ ਤੇ ਜਦੋਂ ਘੇਰਾ ਲੰਬਾ ਹੋ ਗਿਆ, ਫਿਰ ਇਤਿਹਾਸ ਕਹਿੰਦਾ ਔਰੰਗਜ਼ੇਬ ਨੇ ਕੁਰਾਨ ਦੀ ਜਿਲਤ ਉੱਤੇ ਇੱਕ ਸਹੁੰ ਖਾ ਕੇ ਚਿੱਠੀ ਲਿਖ ਕੇ ਭੇਜੀ ਸੀ। ਮੈਂ ਥੋੜੇ ਜਿਹੇ ਜ਼ਫਰਨਾਮੇ ਦੇ ਸ਼ੇਰ ਸਾਂਝੇ ਕਰਾਂਗਾ, ਇਸ ਕਰਕੇ ਨਹੀਂ ਵੀ ਮੈਂ ਫਾਰਸੀ ਜਾਣਨਾ, ਨਹੀਂ ਸੰਗਤ ਜੀ, ਇਸ ਕਰਕੇ ਵੀ ਬਾਕੀ ਮੈਂ ਇਤਿਹਾਸ ਸੁਣਾਵਾਂਗਾ ਕਵੀਆਂ ਦਾ, ਸਾਡੇ ਵਿਦਵਾਨਾਂ ਦਾ, ਪਰ ਜਿਹੜਾ ਜ਼ਫਰਨਾਮਾ ਹੈ ਨਾ, ਉਸ ਜ਼ਫਰਨਾਮਾ, ਮੈਂ ਕਹਿੰਦਾ ਨਾ, ਗੁਰੂ ਗੋਬਿੰਦ ਸਿੰਘ ਸਰਬ ਲੋਹ ਦੇ ਧਾਰਨੀ, ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਲੋਹ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਲੋਹੇ ਦੇ, ਗੁਰੂ ਗੋਬਿੰਦ ਸਿੰਘ ਜੀ ਦਾ ਖੰਡਾ ਲੋਹੇ ਦਾ, ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਵੀ ਲੋਹੇ ਦੀ। ਉਸ ਲੋਹ ਦੀ ਕਲਮ ਵਿੱਚੋਂ ਨਿਕਲੇ ਹੋਏ ਬੋਲ ਉਹਨਾਂ ਔਰੰਗਜ਼ੇਬ ਦੇ ਅੰਦਰ ਨੂੰ ਹਿਲਾ ਕੇ ਰੱਖ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ। ਜ਼ਫਰਨਾਮਾ ਜਦੋਂ ਅਸੀਂ ਪੜ੍ਹਨੇ ਆ ਜੀ, ਇਹ ਸਾਰੇ ਤੁਸੀਂ ਇਹ ਸਾਰੀ ਜਾਣਦੇ ਅੱਜ ਕੱਲ। ਜ਼ਫਰਨਾਮੇ ਦਾ ਲਫ਼ਜ਼ੀ ਅਰਥ ਵੈਸੇ ਕੀਤਾ ਗਿਆ ਜਿੱਤ ਦੀ ਚਿੱਠੀ। ਨਾਮਾ ਦਾ ਅਰਥ ਚਿੱਠੀ ਹੁੰਦਾ, ਜਿਵੇਂ ਹੁਕਮਨਾਮਾ ਆਪਾਂ ਕਹਿੰਦੇ। ਪਰ ਸੰਗਤ ਜੀ, ਜਿੱਤ ਦੀ ਚਿੱਠੀ ਨਹੀਂ ਕੇਵਲ, ਇਹ ਜਿੱਤ ਦਾ ਐਲਾਨਨਾਮਾ ਹੈ। ਇਹ ਲਫ਼ਜ਼ ਫਿਰ ਧਿਆਨ ਨਾਲ ਸੁਣੋ, ਨੁਕਤਾ ਹੈ, ਜਿੱਤ ਦਾ ਐਲਾਨਨਾਮਾ ਹੈ। ਤੇ ਗੁਰੂ ਗੋਬਿੰਦ ਸਿੰਘ ਚਿੱਠੀ ਔਰੰਗਜ਼ੇਬ ਨੂੰ ਲਿਖ ਰਹੇ ਨੇ ਆ ਤੁਹਾਡੇ ਐਸੇ ਮਾਲਵੇ ਦੀ ਧਰਤੀ ਤੇ। ਉਸ ਵਕਤ ਨਾ ਪੁੱਤਰ ਕੋਲ ਨੇ, ਪੁੱਤਰ ਸ਼ਹੀਦ ਹੋ ਚੁੱਕੇ ਨੇ, ਮਾਂ ਸ਼ਹੀਦ ਹੋ ਚੁੱਕੀ ਹੈ, ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਨੇ, ਪੰਜ ਮੁਕਤੇ ਸ਼ਹੀਦ ਹੋ ਚੁੱਕੇ ਆ, ਇਹ ਸਾਰੇ ਚਮਕੌਰ ਦੀ ਗੜ੍ਹੀ 'ਚ, ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਸਰਹੰਦ। ਪਰ ਮੈਂ ਬੇਨਤੀ ਕਰਾਂ, ਇਦੂੰ ਵੱਡੀ ਚੜ੍ਹਦੀ ਕਲਾ ਵਾਲਾ ਕੋਈ ਪੈਗੰਬਰ ਮਿਲੇਗਾ? ਜ਼ਫਰਨਾਮੇ ਦੇ ਪਹਿਲਾਂ 12 ਸ਼ੇਰ ਜਿਹੜੇ ਨੇ, ਉਹ ਸਿਰਫ ਅਕਾਲ ਪੁਰਖ ਦੀ ਉਸਤਤ ਹੈ। ਇਹ ਥੋੜੀ ਜਿਹੀ ਗੱਲ ਨੂੰ ਬੜੀ ਸਰਲ ਮੈਂ ਵਰਤਾਂਗਾ, ਮੈਂ ਬੇਨਤੀ ਹੈ, ਪੁਰਾਤਨ ਸਮੇਂ 'ਚ ਜਦੋਂ ਬਾਦਸ਼ਾਹ ਨੂੰ ਕੋਈ ਚਿੱਠੀ ਲਿਖਦਾ ਸੀ ਨਾ ਜੀ, ਉੱਥੇ ਸਭ ਤੋਂ ਪਹਿਲਾਂ ਬਾਦਸ਼ਾਹ ਦੀ ਸਿਫਤ ਲਿਖਣੀ ਪੈਣੀ ਸੀ, ਜਿਵੇਂ ਭਾਈ ਸਾਹਿਬ ਉਹਨੇ ਕਹਿ ਕੇ ਗਏ। ਉਹ ਲਿਖਦੇ ਹੁੰਦੇ ਸਨ, ਪਰਜਾ ਪਾਲਕ, ਰਿਜ਼ਕ ਦਾਤਾ, ਜਹਾਂ ਪਨਾਹ। ਆ ਜਿਹੜਾ ਲੁਧਿਆਣੇ ਨੇੜੇ ਪਿੰਡ ਆਲਮਗੀਰ ਹੈ, ਇਹ ਵੀ ਔਰੰਗਜ਼ੇਬ ਦੇ ਨਾਂ ਤੇ ਹੈ। ਇਹਦਾ ਵਸਾਇਆ ਆਲਮਗੀਰ, ਇਹਦਾ ਅਰਥ ਹੈ ਆਲਮ ਦਾ ਮਾਲਕ। ਇੰਨੇ ਸ਼ਬਦ ਵਰਤਨੇ, ਇੱਥੋਂ ਤੱਕ ਕਿ ਹਿੰਦੂ ਬੰਦੇ ਜਦੋਂ ਰਾਜੇ ਨੂੰ ਚਿੱਠੀ ਲਿਖਦੇ ਸਨ, ਭਗਵਾਨ ਤੱਕ ਸ਼ਬਦ ਵਰਤਦੇ ਸਨ। ਰਿਜ਼ਕ ਦਾਤਾ, ਪਰਜਾ ਪਾਲਕ, ਜਹਾਂ ਪਨਾਹ, ਆਲਮਗੀਰ, ਇੰਨੀਆਂ ਸ਼ਬਦ ਲਿਖਤਾਂ ਲਿਖਣ ਤੋਂ ਬਾਅਦ ਫਿਰ ਚਿੱਠੀ ਲਿਖਦੇ ਸਨ। ਗੁਰੂ ਗੋਬਿੰਦ ਸਿੰਘ ਚਿੱਠੀ ਔਰੰਗਜ਼ੇਬ ਨੂੰ ਲਿਖ ਰਹੇ ਨੇ, ਪਰ ਪਹਿਲੇ ਸ਼ੇਰ ਵਿੱਚ ਗੁਰੂ ਸਾਹਿਬ ਨੇ ਔਰੰਗਜ਼ੇਬ ਦੀ ਸਿਫਤ ਨਹੀਂ ਕੀਤੀ, ਸਿਫਤ ਅਕਾਲ ਪੁਰਖ ਦੀ ਕੀਤੀ। ਇਹਦਾ ਮਤਲਬ ਦੱਸ ਦਿੱਤਾ ਕਿ ਬਾਦਸ਼ਾਹ, ਚਿੱਠੀ ਤੈਨੂੰ ਲਿਖ ਰਿਹਾ, ਲੋਕ ਤੈਨੂੰ ਆਲਮਗੀਰ, ਜਹਾਂ ਪਨਾਹ, ਸ਼ਹਿਨਸ਼ਾਹ ਕਹਿੰਦੇ ਆ, ਪਰ ਮਹਾਰਾਜ ਦਾ ਪਹਿਲਾ ਸ਼ੇਰ ਹੈ, ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ। ਇਹ ਸਿੱਧੇ ਫਾਰਸ, ਪਹਿਲੀ ਤੁਕ ਮਹਾਰਾਜ ਨੇ ਅਰਬੀ ਦੀ ਵਰਤੀ ਹੈ। ਜ਼ਫਰਨਾਮੇ 'ਚ ਪਹਿਲੀ ਕਮਾਲ ਕਰਾਮਾਤ ਕਾਇਮ ਕਰੀਮ, ਇਹ ਫਾਰਸੀ ਨਹੀਂ, ਅਰਬੀ ਹੈ। ਤੇ ਸਾਰੇ ਕੱਕੇ ਗੁਰਮੁਖੀ 'ਚ ਕਹਿ ਲੋ ਕੱਕੇ, ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ, ਅਮਾਂ ਬਖਸ਼ ਬਖਸ਼ੰਦਾ ਓ ਦਸਤਗੀਰ।
ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਖੈਰ, ਮੈਂ ਸਿਰਫ ਇਹ ਬੇਨਤੀ ਕਰਨ ਲੱਗਾ, ਜਦੋਂ ਸਤਿਗੁਰੂ ਜ਼ਫਰਨਾਮੇ ਚ ਦਾਸਤਾਨ ਲਿਖਦੇ ਆ, ਪਹਿਲਾਂ 12 ਸ਼ੇਰ ਜਿਹੜੇ ਨੇ ਰੱਬ ਦੀ ਸਿਫਤ ਚ ਨੇ। ਦਾਸਤਾਨ ਦੇ ਪਹਿਲੇ ਜਿਹੜੇ ਦੋ ਸ਼ੇਰ ਨੇ, 13ਵਾਂ ਤੇ 14ਵਾਂ, ਉਹਦੇ ਚ ਗੁਰੂ ਗੋਬਿੰਦ ਸਿੰਘ ਸਭ ਤੋਂ ਪਹਿਲਾਂ ਉਹਦੀ ਸਹੁੰ ਦਾ ਜ਼ਿਕਰ ਕਰਦੇ ਆ। ਉਹ ਮੈਂ ਦੋ ਸ਼ੇਰ ਆਪ ਨਾਲ ਸਾਂਝੇ ਕਰਾਂਗਾ। ਪਹਿਲਾ ਹੈ, ਮਰਾ ਐਤਬਾਰੇ ਬਰੀ ਕਸਮ ਨੇਸਤ। ਸੰਗਤ ਜੀ, ਭਾਵੇਂ ਨਾਮ ਹੀ ਸਮਝ ਪਏ, ਅਰਥ ਜ਼ਰੂਰ ਸੁਣ ਲਿਓ। ਮਰਾ ਐਤਬਾਰੇ ਬਰੀ ਕਸਮ ਨੇਸਤ। ਮਰਾ ਦਾ ਲਫ਼ਜ਼ੀ ਅਰਥ ਪੰਜਾਬੀ ਚ ਕਹਿੰਦੇ ਆ ਮਰ ਜਾਣਾ, ਪਰ ਫਾਰਸੀ ਵਿੱਚ ਮਰਾ ਦਾ ਲਫ਼ਜ਼ੀ ਅਰਥ ਹੁੰਦਾ ਮੈਨੂੰ। ਐਤਬਾਰ ਲਫ਼ਜ਼ ਅਸੀਂ ਵਰਤਨੇ ਆ ਜੀ ਸਾਰੇ ਫਾਰਸੀ ਦਾ। ਐਤਬਾਰ ਦਾ ਅਰਥ ਹੈ ਭਰੋਸਾ। ਮਰਾ ਐਤਬਾਰੇ, ਬਰੀ ਦਾ ਅਰਥ ਹੁੰਦਾ ਉੱਤੇ। ਮਰਾ ਐਤਬਾਰੇ ਬਰੀ ਕਸਮ ਨੇਸਤ, ਨੇਸਤ ਦਾ ਅਰਥ ਨਹੀਂ ਤੇ ਕਸਮ ਦਾ ਅਰਥ ਹੈ ਸਹੁੰ। ਪਹਿਲੀ ਗੱਲ ਗੁਰਦੇਵ ਦਾਸਤਾਨ ਵਿੱਚ ਲਿਖਦੇ ਨੇ, ਔਰੰਗਜ਼ੇਬ, ਮੈਨੂੰ ਤੇਰੀ ਚੁੱਕੀ ਹੋਈ ਸਹੁੰ ਦੇ ਉੱਤੇ ਹੁਣ ਭਰੋਸਾ ਨਹੀਂ। ਮਰਾ ਐਤਬਾਰੇ ਬਰੀ ਕਸਮ ਨੇਸਤ। ਅਗਲਾ ਬਚਨ ਕਿ ਏਜ਼ਦ ਗਵਾਹ ਅਸਤ ਯਜ਼ਦਾਂ ਯਕੇਸਤ। ਸੰਗਤ ਜੀ, ਥੋੜੀ ਧਿਆਨ ਦਿਆ ਜੇ, ਏਜ਼ਦ ਦਾ ਲਫ਼ਜ਼ੀ ਅਰਥ ਪਰਮਾਤਮਾ ਹੁੰਦਾ ਹੈ। ਜਿਹੜਾ ਯਜ਼ਦਾਂ ਸ਼ਬਦ ਹੈ, ਇਹ ਅਰਬੀ ਦਾ ਉਹ ਸ਼ਬਦ ਹੈ ਜਿਹੜਾ ਸਿਰਫ ਕੁਰਾਨ ਵਿੱਚ ਵਰਤਿਆ ਗਿਆ। ਇੰਨੇ ਮਹਿੰਗੇ ਮਹਿੰਗੇ ਲਫ਼ਜ਼ ਸਤਿਗੁਰਾਂ ਨੇ ਵਰਤੇ। ਮਰਾ ਐਤਬਾਰੇ ਬਰੀ ਕਸਮ ਨੇਸਤ ਕਿ ਏਜ਼ਦ ਗਵਾਹ ਅਸਤ ਯਜ਼ਦਾਂ ਯਕੇਸਤ। ਇਹਦਾ ਅਰਥ ਹੈ ਤੇਰੀ ਸਹੁੰ ਤੇ ਕੋਈ ਭਰੋਸਾ ਨਹੀਂ ਹੁਣ। ਤੂੰ ਸਹੁੰ ਦੀ ਚਿੱਠੀ ਵਿੱਚ ਲਿਖਿਆ ਸੀ ਕਿ ਮੈਨੂੰ ਰੱਬ ਦੀ ਕਸਮ ਹੋਵੇ, ਜੇ ਕੋਈ ਹਮਲਾ ਕਰੇ, ਸੱਚ ਤੈਨੂੰ ਦੱਸਾਂ, ਤੇਰੀ ਚੁੱਕੀ ਹੋਈ ਸਹੁੰ ਦਾ ਕੋਈ ਭਰੋਸਾ ਨਹੀਂ। ਜਿਹੜਾ ਅਗਲਾ ਸ਼ੇਰ ਹੈ, ਉਹ ਹੈ, ਨਾ ਕਤਰਾ ਮਰਾ ਇਤਬਾਰੇ ਬਰੋਸਤ। ਮੈਂ ਇਹਦੇ ਅਰਥ ਕਰ, ਕਤਰਾ ਸ਼ਬਦ ਜੀ ਪੰਜਾਬੀ ਚ ਵਰਤਨੇ, ਇਹਦਾ ਅਰਥ ਥੋੜਾ ਜਿੰਨਾ, ਆਪਾਂ ਪਾਣੀ ਦਾ ਕਤਰਾ। ਨਾ ਕਤਰਾ ਮਰਾ ਇਤਬਾਰੇ ਬਰੋਸਤ, ਤੇਰੇ ਉੱਤੇ ਹੁਣ ਕਤਰਾ ਭਰ ਵੀ, ਰੰਚਕ ਮਾਤਰ ਵੀ ਕੋਈ ਭਰੋਸਾ ਨਹੀਂ। ਕਿ ਬਖਸ਼ੀ ਵਾ ਦੀਵਾਂ ਕਿ ਹਮਾ ਕਿਜ਼ਬ ਗੋਸਤ। ਤੇਰੇ ਸੈਨਾਪਤੀ, ਤੇਰੇ ਵਜ਼ੀਰ ਸਭ ਤੋਂ ਵੱਧ ਦੁਨੀਆ 'ਚ ਝੂਠੇ ਬੰਦੇ ਨੇ ਤੇ ਤੇਰੇ ਆਪਣੇ ਜਿਹੜੇ ਅਹਿਲਕਾਰ ਨੇ ਉਹ ਨੇ। ਮੈਂ ਕਹਿੰਦਾ ਨਾ, ਇਹ ਸ਼ਬਦ ਬਾਦਸ਼ਾਹ ਨੂੰ ਕਹਿਣਾ, ਉਹਦੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ। ਇਹ ਕਵੀ ਦੇ ਬੋਲ ਨਹੀਂ, ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ। ਥੋੜਾ ਜਿਹਾ ਆਓ, 6 ਪੋਹ ਦੀ ਰਾਤ ਨੂੰ ਹਜ਼ੂਰ ਨੇ ਸ਼੍ਰੀ ਅਨੰਦਪੁਰ ਸਾਹਿਬ ਤਿਆਗਿਆ ਹੈ। ਭਾਵੇਂ ਇਤਿਹਾਸ ਤੁਸੀਂ ਸਾਰੇ ਸੁਣਦੇ ਹੋ, ਸੁਣਨਾ ਵੀ ਅੱਗੇ, ਪਰ ਸੰਗਤ ਜੀ, 42 ਸਾਲਾਂ ਦੀ ਉਮਰ 'ਚ 30 ਸਾਲ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਰਹੇ ਆ। ਉਂਝ ਸਾਡੇ ਵਿਦਵਾਨ 29 ਸਾਲ ਮੰਨਦੇ ਆ ਤੇ ਅਨੰਦਪੁਰ ਸਾਹਿਬ ਦੇ ਜਿਹੜੇ ਵਸਨੀਕ ਨੇ ਉਹ 30 ਸਾਲ ਮੰਨਦੇ ਆ। 30 ਸਾਲ ਲਗਾਤਾਰ ਸਿਰਫ ਇੱਕ ਥਾਂ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਰੋਜ਼ਾਨਾ ਮੱਥਾ ਟੇਕਣ ਜਾਂਦੇ ਰਹੇ, ਉਹ ਥਾਂ ਹੈ ਸੀਸਗੰਜ।
ਆਪ ਜੀ ਨੂੰ ਪਤਾ ਹੋਣਾ, ਮੈਂ ਪਿਛਲੇ ਦਿਨੀ ਸੀਸਗੰਜ ਤੋਂ ਹੀ ਬੇਨਤੀ ਕੀਤੀ। ਸੀਸਗੰਜ ਅਨੰਦਪੁਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਪਿਤਾ ਗੁਰਦੇਵ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਸੰਗਤ ਜੀ, ਸੰਸਕਾਰ ਤੋਂ ਬਾਅਦ ਕੋਈ ਦਿਨ ਐਸਾ ਨਹੀਂ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਜਗ੍ਹਾ ਤੇ ਨਮਸਕਾਰ ਕਰਨ ਨਹੀਂ ਗਏ।